ਸਤਿ ਸ਼੍ਰੀ ਅਕਾਲ ਦੋਸਤੋ। ਜਿਸ ਧਰਤੀ ਨੂੰ ਅਸੀਂ ਪੰਜਾਬ ਆਖਦੇ ਹਾਂ, ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਨਾਮ ਆਖਿਰ ਕਿੱਥੋਂ ਅਤੇ ਕਿਵੇਂ ਆਇਆ? ਇਸ ਧਰਤੀ ਦਾ ਨਾਮ ਪੰਜਾਬ ਕਿਵੇਂ ਬਣਿਆ? ਆਓ ਅੱਜ ਇੱਕ ਰੋਚਕ ਯਾਤਰਾ ਕਰੀਏ ਇਤਿਹਾਸ ਦੇ ਪੰਨਿਆਂ ਵਿੱਚ। ਇਸ ਨਾਮ ਦਾ ਅਰਥ ਕੀ ਹੈ? ਪੰਜਾਬ ਸ਼ਬਦ ਫਾਰਸੀ ਭਾਸ਼ਾ ਤੋਂ ਆਇਆ ਹੈ। ਇਹ ਦੋ ਸ਼ਬਦਾਂ ਤੋਂ ਬਣਿਆ ਹੈ। ਪੰਜ ਮਤਲਬ ਪੰਜ, ਆਬ ਮਤਲਬ ਪਾਣੀ, ਮਤਲਬ ਕਿ ਪੰਜ ਪਾਣੀਆਂ ਦੀ ਧਰਤੀ। ਇਹ ਪੰਜ ਪਾਣੀ ਜਾਂ ਦਰਿਆ ਕਿਹੜੇ-ਕਿਹੜੇ ਹਨ? ਪੁਰਾਤਨ ਪੰਜਾਬ ਵਿੱਚ ਇਹ ਪੰਜ ਦਰਿਆ ਸ਼ਾਮਿਲ ਸਨ: ਜਿਹਲਮ, ਚਨਾਬ, ਰਾਵੀ, ਬਿਆਸ ਅਤੇ ਸਤਲੁਜ। ਇਹ ਪੰਜੇ ਦਰਿਆ ਇੰਡਸ ਪ੍ਰਣਾਲੀ ਦਾ ਹਿੱਸਾ ਹਨ। ਅਤੇ ਇਸ ਦਾ ਪਿਛੋਕੜ ਕੀ ਹੈ? ਪੁਰਾਣੇ ਸਮਿਆਂ ਵਿੱਚ ਪੰਜਾਬ ਨੂੰ ਸਪਤ ਸਿੰਧੂ ਵੀ ਆਖਿਆ ਜਾਂਦਾ ਸੀ। ਇਹ ਸੱਤ ਦਰਿਆਵਾਂ ਦੀ ਧਰਤੀ ਸੀ। ਪਰ ਮੇਨ ਗੱਲ ਤਾਂ ਇਹ ਹੈ ਕਿ ਮੁਗਲ ਅਤੇ ਫਾਰਸੀ ਪ੍ਰਭਾਵ ਦੇ ਦੌਰਾਨ ਇਸ ਧਰਤੀ ਨੂੰ ਸੰਬੋਧਨ ਕਰਨ ਲਈ ਪੰਜ ਆਬ ਸ਼ਬਦ ਵਰਤਿਆ ਗਿਆ। ਬਾਬਰ ਅਤੇ ਅਕਬਰ ਦੇ ਸਮਿਆਂ ਤੋਂ ਹੀ ਇਹ ਨਾਮ ਲੋਕਾਂ ਵਿੱਚ ਪ੍ਰਚਲਿਤ ਹੋਇਆ। ਅੱਜ ਦਾ ਪੰਜਾਬ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਭਾਰਤ ਤੇ ਪਾਕਿਸਤਾਨ ਵਿੱਚ ਵੰਡਿਆ ਗਿਆ। ਭਾਰਤੀ ਪੰਜਾਬ ਵਿੱਚ ਹੁਣ ਕੇਵਲ ਤਿੰਨ ਦਰਿਆ ਹੀ ਵਗਦੇ ਹਨ: ਰਾਵੀ, ਬਿਆਸ ਅਤੇ ਸਤਲੁਜ। ਬਾਕੀ ਦੇ ਦੋ ਦਰਿਆ ਜਿਹਲਮ ਅਤੇ ਚਨਾਬ ਪਾਕਿਸਤਾਨ ਵਿੱਚ ਹਨ। ਦਿਲਚਸਪ ਤੱਥ ਇਹ ਹਨ ਕਿ ਪੰਜਾਬ ਨੂੰ ਇਤਿਹਾਸ ਵਿੱਚ ਅਨਾਜ ਦਾ ਗੋਦਾਮ, ਸੂਬਾ-ਏ ਪੰਜਾਬ ਅਤੇ ਗੁਰੂਆਂ ਦੀ ਧਰਤੀ ਵੀ ਆਖਿਆ ਜਾਂਦਾ ਰਿਹਾ ਹੈ। ਰਿਗਵੇਦ ਵਿੱਚ ਹੀ ਇਹਨਾਂ ਪਾਣੀਆਂ ਦੇ ਹਵਾਲੇ ਮਿਲਦੇ ਹਨ। ਪੰਜਾਬ ਸਿਰਫ ਇੱਕ ਸੂਬਾ ਨਹੀਂ, ਇਹ ਇੱਕ ਸੰਸਕ੍ਰਿਤੀ, ਇੱਕ ਇਤਿਹਾਸ ਅਤੇ ਇੱਕ ਅਹਿਸਾਸ ਹੈ। ਸਾਨੂੰ ਮਾਣ ਹੈ ਪੰਜਾਬੀ ਹੋਣ ਤੇ, ਪੰਜ ਪਾਣੀਆਂ ਦੀ ਧਰਤੀ, ਜਿੱਥੇ ਦਰਿਆ ਵੀ ਪੰਜਾਬੀ ਬੋਲਦੇ ਹਨ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਹਰ ਇੱਕ ਸ਼ੇਅਰ ਸਾਨੂੰ ਨਵੀਆਂ ਅਤੇ ਵਧੀਆ ਵੀਡੀਓ ਬਣਾਉਣ ਦੇ ਲਈ ਪ੍ਰੇਰਿਤ ਕਰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਲੱਚਰਤਾ, ਨਸ਼ਿਆਂ ਆਦਿ ਤੋਂ ਦੂਰ ਰਹਿ ਕੇ ਆਪਣੇ ਵਿਰਸੇ ਨਾਲ ਜੁੜੇ ਰਹਿਣ, ਤਾਂ ਸਾਡੇ ਇਸ ਫੇਸਬੁੱਕ ਪੇਜ Dimple Maur ਨੂੰ ਲਾਈਕ, ਫੋਲੋ ਜ਼ਰੂਰ ਕਰ ਲਵੋ। ਅਸੀਂ ਤੁਹਾਡੇ ਬੱਚੇ ਨੂੰ ਆਪਣੇ ਬੱਚੇ ਅਤੇ ਤੁਹਾਡੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਦੇ ਹੋਏ ਇਹੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੇਜ ਤੇ ਇਸ ਤਰ੍ਹਾਂ ਦੀਆਂ ਹੀ ਪਰਿਵਾਰਕ ਅਤੇ ਗਿਆਨਵਰਧਕ ਵੀਡੀਓ ਅਪਲੋਡ ਕਰੀਏ, ਜਿਸ ਨੂੰ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਜਾ ਸਕੇ ਅਤੇ ਕੁਝ ਨਵਾਂ ਸਿੱਖਿਆ ਜਾ ਸਕੇ। ਧੰਨਵਾਦ ਜੀ।